ਬਾਬਾ ਸਾਹਿਬ ਤੇਰੀ ਸੋਚ ਤੇ। ਜੈ ਜੈ ਭੀਮ, ਜੈ ਭੀਮ, ਜੈ ਭੀਮ, ਜੈ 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 ਭੀਮ, ਜੈ ਭੀਮ, ਜੈ ਭੀਮ, ਜੈ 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 ਭੀਮ, ਜੈ ਭੀਮ, ਜੈ ਭੀਮ। ਜਾਅਲੀ ਸਰਟੀਫਿਕੇਟ ਦੋਸ਼ੀਆਂ ਤੇ ਕਾਰਵਾਈ ਕਰੋ, ਕਾਰਵਾਈ ਕਰੋ, ਕਾਰਵਾਈ ਕਰੋ। ਐਸਸੀ ਕਮਿਸ਼ਨ ਨੂੰ ਮਜ਼ਬੂਤ ਕਰੋ, ਮਜ਼ਬੂਤ ਕਰੋ, ਮਜ਼ਬੂਤ ਕਰੋ। ਸਫਾਈ ਸੇਵਕ ਸੀਵਰਮੈਨਾਂ ਨੂੰ ਪੱਕਾ ਕਰੋ, ਪੱਕਾ ਕਰੋ, ਪੱਕਾ ਕਰੋ। ਆਪਣੇ ਲਈ ਵੀ ਨਾਅਰਾ ਲਾ ਦਿਓ, ਸਾਡਾ ਏਕਾ ਜ਼ਿੰਦਾਬਾਦ, ਜ਼ਿੰਦਾਬਾਦ, ਜ਼ਿੰਦਾਬਾਦ। ਤੁਸੀਂ ਸਾਰੇ ਵੀ ਵਧਾਈ ਦੇ ਪਾਤਰ ਹੋ, ਜਿਹੜੇ ਜਾਗਦੀ ਜ਼ਮੀਰਾਂ ਤੇ ਇੱਥੇ ਅੱਜ ਤੱਕ, ਹੁਣ ਤੱਕ ਡਟੇ ਖੜ੍ਹੇ ਹੋ। ਇਹੀ ਕੌਮ, ਇਹੀ ਜਿਹੜੇ ਆਪਣੇ ਹੌਸਲੇ ਨੇ, ਆਪਣੇ ਸਮਾਜ ਨੂੰ ਅੱਗੇ ਲੈ ਕੇ ਜਾਣਗੇ ਤੇ ਹਜੇ ਆਪਾਂ ਡਟੇ ਰਹਿਣਾ, ਲੰਗਰ ਵੀ ਖਾ ਕੇ ਜਾਣਾ। ਅਗਲਾ ਸੰਘਰਸ਼ ਜੀ, ਅਸੀਂ ਸਾਰੇ ਆਗੂ ਬੈਠੇ ਨੇ, ਸੰਤ ਸਮਾਜ ਬੈਠਿਆ ਆ। ਦੇਖ ਰਹੇ ਹੋ ਤੁਸੀਂ, ਹਜ਼ਾਰਾਂ ਦੀ ਗਿਣਤੀ 'ਚ ਲੋਕ ਮੀਂਹ ਦੇ ਵਿੱਚ ਵੀ, 2 ਘੰਟੇ ਹੋ ਗਏ ਮੀਂਹ ਪੈ ਰਿਹਾ, ਮੀਂਹ ਦੇ ਵਿੱਚ ਵੀ ਡਟੇ ਖੜ੍ਹੇ ਨੇ। ਇਹ ਸਾਰੇ ਅੱਜ ਜਿਹੜਾ ਐਸਸੀ ਸਮਾਜ ਉਹ ਜਾਗ ਚੁੱਕਿਆ, ਉਹਨਾਂ ਨੂੰ ਆਪਣੇ ਹੱਕਾਂ ਦਾ ਪਤਾ ਚੱਲ ਗਿਆ। ਜੇ ਸਰਕਾਰ ਸਾਨੂੰ ਆਪਣੇ ਹੱਕ, ਜਿਹੜਾ ਸਾਡਾ ਬਣਦਾ ਮਾਨ ਸਨਮਾਨ ਹੈ, ਕੋਟਾ ਬਾਬਾ ਸਾਹਿਬ ਨੇ ਦਵਾਇਆ, ਸਾਨੂੰ ਨਾ ਮਿਲਿਆ, ਭਾਵੇਂ ਸਾਨੂੰ ਪੱਕੇ ਮੋਰਚੇ ਦੁਬਾਰੇ ਜ਼ਿਲ੍ਹੇ ਵਾਈਜ਼ ਲਾਣੇ ਪੈਣ, ਭਾਵੇਂ ਮੁੱਖ ਮੰਤਰੀ ਦੇ ਸ਼ਹਿਰ 'ਚ ਲਾਣਾ ਹੋਵੇ, ਤੇ ਅਸੀਂ ਉਸ ਤੋਂ ਪਿੱਛੇ ਨਹੀਂ ਹਟਾਂਗੇ।
ਪ੍ਰਦਰਸ਼ਨ ਕਰ ਰਹੇ ਹੋ, ਕੀ ਮਾਮਲਾ ਕੀ ਹੈ?
ਤੇ ਪਿਛਲੇ ਦਿਨੀਂ ਪੰਜਾਬ 'ਚ ਜੀ ਰਿਜ਼ਰਵੇਸ਼ਨ ਚੋਰ ਫੜੋ ਮੋਰਚਾ ਵੱਲੋਂ ਪ੍ਰੋਫੈਸਰ ਹਰਨੇਕ ਸਿੰਘ ਜੀ ਦੀ ਅਗਵਾਈ ਦੇ ਵਿੱਚ ਜਿਹੜਾ ਮੋਹਾਲੀ 7 ਮਹੀਨੇ ਧਰਨਾ ਚੱਲਿਆ, ਉੱਥੇ ਆਪਣੇ ਜਿਹੜੇ ਜਾਅਲੀ ਸਰਟੀਫਿਕੇਟ ਰੱਦ ਹੋਏ ਸੀ, ਪੰਜਾਬ ਸਰਕਾਰ ਨੇ ਬਹੁਤ ਮੀਟਿੰਗਾਂ ਵੀ ਕੀਤੀਆਂ, ਜਾਅਲੀ ਸਰਟੀਫਿਕੇਟ ਰੱਦ ਵੀ ਹੋਏ, ਪਰ ਪੰਜਾਬ ਸਰਕਾਰ ਨੇ ਅੱਜ ਤੱਕ ਉਹਨਾਂ ਤੇ ਕੋਈ ਕਾਰਵਾਈ ਨਹੀਂ ਕੀਤੀ। ਤੇ ਇੱਕ ਦੂਜੇ ਪਾਸੇ ਪੰਜਾਬ ਦਾ ਜਿਹੜਾ ਐਸਸੀ ਕਮਿਸ਼ਨ ਸੀ, ਉਹ ਕਮਜ਼ੋਰ ਕਰਤਾ। ਇਸ ਕਰਕੇ ਪਿੰਡਾਂ ਦੇ ਵਿੱਚ, ਬਸਤੀਆਂ ਦੇ ਵਿੱਚ ਸਾਡੇ ਐਸਸੀ ਬੀਸੀ ਲੋਕਾਂ ਨਾਲ ਬਹੁਤ ਧੱਕੇਸ਼ਾਹੀ ਹੋ ਰਹੀ ਹੈ, ਗੁੰਡਾਗਰਦੀ ਹੋ ਰਹੀ ਹੈ। ਅਸੀਂ ਕਹਿੰਦੇ ਹਾਂ ਜਿੰਨੇ ਜ਼ਿਲ੍ਹੇ ਨੇ, ਉਨੇ ਮੈਂਬਰ ਐਸਸੀ ਕਮਿਸ਼ਨ ਦੇ ਹੋਣੇ ਚਾਹੀਦੇ ਨੇ। ਇੱਕ ਸਾਡੇ ਪੰਜਾਬ ਦੇ ਵਿੱਚ ਜਿਹੜੇ ਸਫਾਈ ਸੇਵਕ ਸੀਵਰਮੈਨ ਨੇ, ਦਰਜਾ 4 ਦੇ ਮੁਲਾਜ਼ਮ ਨੇ, ਉਹ 15-15, 20-20 ਸਾਲ ਤੋਂ ਉਹਨਾਂ ਦਾ ਸ਼ੋਸ਼ਣ ਹੋ ਰਿਹਾ। ਉਹਨਾਂ ਨੂੰ 8-8, 9-9 ਹਜ਼ਾਰ ਤਨਖਾਹ ਮਿਲਦੀ ਹੈ, ਜਿਹਦੇ ਵਿੱਚੋਂ ਬੱਚੇ ਵੀ ਨਹੀਂ ਪੜ੍ਹਾ ਸਕਦੇ ਤੇ ਨਾ ਆਪਣੀ ਦਵਾਈ ਬੂਟੀ ਕਰ ਸਕਦੇ, ਨਾ ਘਰ ਦਾ ਖਰਚ ਚਲਾ ਸਕਦੇ। ਸਰਕਾਰ ਨੂੰ ਉਹ ਵੀ ਪੱਕੇ ਕਰਨੇ ਚਾਹੀਦੇ। ਇੱਕ ਪਿੰਡਾਂ ਦੇ ਵਿੱਚ ਜਿਹੜਾ ਨਰੇਗਾ ਸਿਸਟਮ ਹੈ, ਉਹ 100 ਦਿਨ ਕੰਮ ਮਿਲਦਾ, ਅਸੀਂ ਚਾਹੁੰਦੇ ਹਾਂ ਵੀ ਉਹ 300 ਦਿਨ ਕੰਮ ਮਿਲੇ ਤੇ ਜਿਹੜੀ ਉਹਨਾਂ ਦੀ ਦਿਹਾੜੀ ਆ ਉਹ 700 ਰੁਪਏ ਹੋਵੇ ਘੱਟੋ ਘੱਟ ਤੇ ਮਜ਼ਦੂਰਾਂ ਦੀ 800 ਰੁਪਏ ਹੋਵੇ।
ਤਾਂ ਕੀ ਕਹਿਣਾ ਚਾਹੁੰਦੇ ਹੋ? ਹੱਥ ਉੱਧਰ ਕਰੋ ਬਾਈ।
ਉਹ ਹੱਥ ਪਰੇ ਕਰ ਲਓ।
ਹੱਥ, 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 ਹੱਥ ਪਿੱਛੇ ਕਰ ਬਾਈ।
ਜੈ ਭੀਮ, ਜੈ ਭਾਰਤ। ਅੱਜ ਦਾ ਇਹ ਜਿਹੜਾ ਧਰਨਾ, ਇੱਕ ਵਿਸ਼ਾਲ ਪ੍ਰੋਟੈਸਟ ਮਾਰਚ ਜਿਹੜਾ ਕੀਤਾ ਗਿਆ ਹੈ ਮੂਲ ਨਿਵਾਸੀ ਲੋਕਾਂ ਵੱਲੋਂ, ਇਹਦਾ ਮੁੱਖ ਮਕਸਦ ਇਹ ਹੈ ਕਿ ਪੰਜਾਬ ਸਰਕਾਰ ਵੱਲੋਂ ਲਗਾਤਾਰ ਇਹਨਾਂ ਨਾਲ ਜਿਹੜੇ ਬੇਨਿਯਮੀਆਂ ਕੀਤੀਆਂ ਜਾ ਰਹੀਆਂ ਨੇ, ਇਹਨਾਂ ਤੇ ਜਿਹੜੇ ਬਹੁਤ ਸਾਰੇ ਦੁੱਖ ਤਕਲੀਫਾਂ ਕੀਤੀਆਂ ਜਾ ਰਹੀਆਂ ਇਹਨਾਂ ਨਾਲ, ਔਰ ਇਹਨਾਂ ਦੇ ਹੱਕਾਂ ਨੂੰ ਖੋਹਣ ਦਾ ਮਾਮਲਾ ਕੀਤਾ ਜਾ ਰਿਹਾ ਹੈ, ਉਹਦੇ ਖਿਲਾਫ ਪ੍ਰੋਟੈਸਟ ਕਰਨ ਲਈ ਇਹ ਮਾਰਚ ਅਰੇਂਜਮੈਂਟ ਕੀਤਾ ਹੈ। ਇਹ ਕੇਵਲ ਐਸਸੀਬੀਸੀ ਲੋਕਾਂ ਦੇ ਜਾਅਲੀ ਸਰਟੀਫਿਕੇਟ ਦਾ ਮਾਮਲਾ ਨਹੀਂ, ਇਹ ਉਹਨਾਂ ਦੀ ਆਜ਼ਾਦੀ ਦਾ ਵੀ ਮਾਮਲਾ ਹੈ, ਕਿਉਂਕਿ ਉਹ ਇਸ ਵੇਲੇ ਗੁਲਾਮੀ ਦੀ ਅਵਸਥਾ 'ਚ ਇਸ ਮੁਲਕ 'ਚ ਰਹਿ ਰਹੇ ਨੇ। ਤਾਂ ਉਹੀ ਉਹਨਾਂ ਦੀ ਪ੍ਰੋਬਲਮ ਹੈ। ਉਹਨਾਂ ਨੂੰ ਆਜ਼ਾਦ ਕਰਾਉਣ ਲਈ, ਉਹਨਾਂ ਦੇ ਹੱਕ ਬਰਕਰਾਰ ਕਰਾਉਣ ਲਈ ਔਰ ਜਿਹੜੀਆਂ ਬਾਕੀ ਮੰਗਾਂ ਨੇ, ਜਿਵੇਂ ਅੱਜ ਇੱਥੇ ਦਾ ਐਸਸੀਬੀਸੀ ਸਮਾਜ ਜਿਹੜਾ ਹੈ, ਉਹ ਬਹੁਤ ਹੀ ਗੁਲਾਮੀ ਦੀ ਜ਼ਿੰਦਗੀ ਜੀ ਰਿਹਾ ਹੈ ਔਰ ਉਹਨਾਂ ਨੂੰ ਜਿਹੜੀਆਂ 5 ਈਅਰ ਪਲਾਨ ਸਕੀਮ ਜਿਹੜੀਆਂ ਨੇ, ਕੰਪੋਨੈਂਟ ਪਲਾਨ ਸਕੀਮ ਜਿਹੜੀਆਂ ਨੇ, ਉਹਨਾਂ ਦਾ ਪਿੰਡਾਂ 'ਚ ਕੋਈ ਫਾਇਦਾ ਨਹੀਂ ਹੋ ਰਿਹਾ ਔਰ ਜਿਹੜੀ ਰਿਜ਼ਰਵੇਸ਼ਨ।
ਅਗਲਾ ਪ੍ਰਦਰਸ਼ਨ ਕੀ ਹੋਏਗਾ? ਅਗਲਾ?
ਅਗਲਾ ਸੰਘਰਸ਼ ਸਾਡਾ ਇਹ ਹੈ ਕਿ 15 ਅਗਸਤ ਨੂੰ ਜਿੱਥੇ ਜਿੱਥੇ ਵੀ ਪੰਜਾਬ ਦੇ ਜਿਹੜੇ ਮੰਤਰੀ ਨੇ, ਕੈਬਨਿਟ ਮੰਤਰੀ, ਝੰਡਾ ਲਹਿਰਾਉਣਗੇ, ਅਸੀਂ ਉਹਨਾਂ ਨੂੰ ਮੰਗ ਪੱਤਰ ਦਾਂਗੇ ਹਰ ਜ਼ਿਲ੍ਹੇ ਵਿੱਚ ਔਰ